ਗਾਇਸ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਅੱਜ ਆਪਾਂ ਵਲੌਗ ਤਾਂ ਕਰਨ ਲੱਗੇ ਹਾਂ ਲੇਟ ਹੀ ਸ਼ੁਰੂ। ਅੱਜ ਆਪਾਂ ਪੈਲੀ ਵਾਹੁਣ ਵਾਸਤੇ ਅੱਜ ਆਪਾਂ ਲੈ ਕੇ ਆਉਣਾ ਡੀਜ਼ਲ, ਤੇ ਅੱਜ ਆਪਾਂ ਡੀਜ਼ਲ ਲੈ ਕੇ ਆਉਣਾ ਤੇ ਹੁਣ ਡੀਜ਼ਲ ਵਾਸਤੇ ਡਰਮ ਆਪਾਂ ਬਾਹਰ ਕੱਢ ਕੇ ਤੇ ਟਰਾਲੀ ਵਿੱਚ ਰੱਖਦੇ ਆਂ ਤੇ ਨਾਲੇ ਤੁਹਾਨੂੰ ਵਿਖਾਉਣੇ ਆ। ਤੇ ਹੁਣ ਮੈਂ ਡਰਮ ਦੇ ਕੋਲ ਪਹੁੰਚ ਕੇ ਤੇ ਉਹਨੂੰ ਸਾਫ਼ ਸੂਫ ਕਰਦੇ ਆ ਤੇ ਫਿਰ ਜਾਂਦੇ ਆ ਆਪਾਂ ਡੀਜ਼ਲ ਲੈਣ। ਤੇ ਕਹਿੰਦੇ ਮੁੰਡਿਓ, ਆਪਾਂ ਆ ਗਏ ਟਰੈਕਟਰ ਦੇ ਕੋਲ ਤੇ ਆਪਣਾ ਟਰੈਕਟਰ ਤੁਸੀਂ ਕਰ ਲਓ ਚੈੱਕ। ਆ ਲਾਈਟ ਆਪਾਂ ਉਦੋਂ ਲਾਈ ਸੀ, ਤੁਸੀਂ ਪਿਛਲੇ ਵਲੌਗ ਦੇ ਵਿੱਚ ਵੇਖੀ ਹੋਣੀ ਆ, ਪੂਰੀ ਘੈਂਟ ਲੱਗਦੀ ਆ, ਜਗਦੀ ਪੂਰੀ ਘੈਂਟ ਆ। ਤੇ ਬਾਕੀ ਅੱਜ ਆਪਾਂ ਰਾਤ ਨੂੰ ਜੇ ਪੈਲੀ ਵਾਹੀ ਤੇ ਨਾਲੇ ਤੁਹਾਨੂੰ ਉਦੋਂ ਚੈੱਕ ਕਰਾਵਾਂਗੇ ਸਾਰੀਆਂ ਲਾਈਟਾਂ ਛੱਡ ਕੇ ਵੀ ਆਪਣਾ ਟਰੈਕਟਰ ਕਿਵੇਂ ਦਾ ਲੱਗਦਾ ਹੈ। ਤੇ ਹੁਣ ਆ ਪਿਆ ਡੀਜ਼ਲ ਵਾਲਾ ਡਰਮ, ਹੁਣ ਇਹਨੂੰ ਭਰਾ ਕੇ ਲਿਆਵਾਂਗੇ। ਇੱਧਰ ਦੇਖੋ, ਇੱਥੇ ਆਪਾਂ ਅਚਾਰ ਪਾਇਆ ਸੀ ਨਾ ਉਦੋਂ, ਤੁਸੀਂ ਵਲੌਗ ਪਿਛਲੇ ਜਾ ਕੇ ਵੇਖਿਆ ਜੀ, ਤੇ ਉਦੋਂ ਆਪਾਂ ਨਾ ਉੱਤੇ ਰੱਖ ਦਿੱਤਾ ਸੀ ਲਿਫਾਫੇ ਦੇ। ਤੇ ਹੁਣ ਇਹਨੂੰ ਨਾ ਮੇਰਾ ਲੱਗਦਾ ਕਿ ਪਾਣੀ ਮਾਰ ਲੈਨੇ ਬਾਹਰ ਕੱਢ ਕੇ, ਲਿਬੜਿਆ ਜਿਹਾ ਵਾਹਵਾ ਪਿਆ ਹੈ। ਤੇ ਹੁਣ ਇਹਨੂੰ ਸਾਫ਼ ਸੂਫ ਕਰਕੇ ਤੇ ਫਿਰ ਆਪਾਂ ਰੱਖਦੇ ਹਾਂ ਟਰਾਲੀ ਦੇ ਵਿੱਚ, ਤੇ ਨਾਲੇ ਟਰੈਕਟਰ ਤੇ ਵੀ ਕੱਪੜਾ ਕੁਪੜਾ ਮਾਰਦੇ ਹਾਂ। ਤੇ ਹੁਣ ਮੈਂ ਇੱਕ ਡੀਜ਼ਲ ਇਹਨੂੰ ਡਰਮ ਨੂੰ ਲੱਗੇ ਧੋ ਆਪਾਂ, ਫਿਰ ਤੁਹਾਨੂੰ ਕਰਾਉਣੇ ਚੈੱਕ। ਤੇ ਗਾਇਸ, ਆਪਾਂ ਬਾਹਰ ਕੱਢ ਲਿਆ ਡਰਮ ਤੇ ਹੁਣ ਇਹਨੂੰ ਇੱਕ ਵਾਰੀ ਪਾਣੀ ਮਾਰਦੇ ਆ। ਮੋਟਰ ਮੈਂ ਚਲਾ ਲਈ ਸੀ। ਗੰਦ ਜਿਹਾ ਲਾ ਦਈਏ। ਪੱਠੇ ਜੰਮੇ ਵੇ ਉੱਥੇ ਉੱਤੇ ਪਿਆ ਰਹਿਣਾ, ਉੱਥੇ ਤੂੜੀ ਦਾ ਘੱਟਾ ਵੀ ਉੱਤੇ ਪੈਂਦਾ ਇਹਦੇ। ਬਾਕੀ ਨਾ ਮੈਂ ਚੰਗੀ ਤਰ੍ਹਾਂ ਇਹਨੂੰ ਧੋ ਲਵਾਂ ਤੇ ਫਿਰ ਤੁਹਾਨੂੰ ਵਿਖਾਉਣੀ ਆ। ਤੇ ਮਿੱਤਰੋ, ਡਰਮ ਤਾਂ ਦਿੱਤਾ ਆਪਾਂ ਧੋ, ਤੇ ਹੁਣ ਆਪਾਂ ਟਰੈਕਟਰ ਵੀ ਕਰ ਲਈਏ ਸਾਫ਼, ਤੇ ਹੁਣ ਆਪਾਂ ਮਾਰ ਲਈਏ ਟਰੈਕਟਰ ਤੇ ਵੀ ਕੱਪੜਾ ਚੰਗੀ ਤਰ੍ਹਾਂ। ਮੋਟਾ ਮੋਟਾ ਕੱਪੜਾ ਮਾਰ ਲਈਏ, ਫਿਰ ਟਰੈਕਟਰ ਬਾਹਰ ਕੱਢ ਕੇ ਟਰਾਲੀ ਪਾਉਣੇ ਆ। ਤੇ ਗਾਇਸ, ਹੁਣ ਆਪਾਂ ਡਰਮ ਟਰਾਲੀ 'ਚ ਰੱਖਣ ਲੱਗੇ ਆ, ਆਪਾਂ ਟਰਾਲੀ ਪਾ ਲਈ ਟਰੈਕਟਰ ਮਗਰ ਤੇ ਹੁਣ ਇਹ ਡਰਮ ਵਿੱਚ ਰੱਖਦਾ ਵਾਂ। ਤੇ ਗਾਇਸ, ਆਪਾਂ ਤੁਰ ਪਏ ਜੇ, ਡਰਮ ਰੱਖ ਲਿਆ ਵਿੱਚ ਤੇ ਹੁਣ ਚੱਲੇ ਆਪਾਂ ਤੇਲ ਪਾਉਣ ਤੇ ਪੰਪ ਤੇ ਜਾ ਕੇ ਤੁਹਾਨੂੰ ਵਿਖਾਉਣੇ ਆ ਤੇਲ ਜਦੋਂ ਪਵਾਇਆ। ਤੇ ਹੁਣ ਜਾਈ ਜਾਂਦੇ ਆ। ਫੋਟੋ ਛੱਡ, ਵਲੌਗ ਬਣਾਉਣੇ ਆ ਆਪਾਂ। ਤੇ ਗਾਇਸ, ਹੁਣ ਆਪਾਂ ਲੱਗੇ ਆ ਪਹਿਲੇ ਟਰੈਕਟਰ ਦੀ ਟੈਂਕੀ ਫੁੱਲ ਕਰਾਉਣ, ਫਿਰ ਡਰਮ 'ਚ ਪਾਵਾਂਗੇ। ਤੇ ਹੁਣ ਮਿੱਤਰੋ ਪਾਉਣੇ ਡਰਮ ਦੇ ਵਿੱਚ ਵੀ ਤੇਲ। ਛੱਤੀ ਲੀਟਰ ਪੈ ਗਿਆ ਸੀ ਟਰੈਕਟਰ ਦੇ ਵਿੱਚ, ਤਰਤਾਲੀ ਲੀਟਰ ਸੌਰੀ, ਤੇ ਬਾਕੀ ਡਰਮ 'ਚ ਪਾਉਣੇ ਆ।
ਤੇ ਮਿੱਤਰੋ, ਡੀਜ਼ਲ ਪਵਾ ਲਿਆ ਆਪਾਂ ਤੇ ਹੁਣ ਚੱਲੇ ਆ ਘਰੇ, ਤੇ ਘਰੇ ਜਾ ਕੇ ਡੱਕ ਕੇ ਟਰੈਕਟਰ ਤੇ ਫਿਰ ਵਾਹੁਣੇ ਪੈਲੀ, ਨਾਲੇ ਤੁਹਾਨੂੰ ਚੈੱਕ ਕਰਾਉਣੇ ਆ। ਤੇ ਗਾਇਸ, ਆਪਾਂ ਤੇਲ ਲੈ ਕੇ ਆ ਗਏ ਸੀਗੇ ਤੇ ਹੁਣ ਆਪਾਂ ਨਾ ਸੁਹਾਗਾ ਮਾਰਨਾ ਸੀਗਾ ਥੋੜਾ ਜਿਹਾ ਥਾਂ, ਬਾਕੀ ਪੈਲੀ ਤਾਂ ਆਪਾਂ ਸਵੇਰੇ ਵਾਵਾਂਗੇ। ਤੇ ਹੁਣ ਆ ਵੀ ਸੁਹਾਗਾ ਪਿੱਛੇ ਪਿਆ ਜੇ ਆਪਾਂ ਸੁਹਾਗਾ ਪਾਉਣ ਆਏ ਸਾਂ ਤੇ ਪਾ ਕੇ ਤੇ ਉਹ ਸਾਹਮਣੇ ਥਾਂ ਹੈਗਾ ਏ, ਉਹ ਜਿੱਥੇ ਤੁਹਾਨੂੰ ਸਾਹਮਣੇ ਦੀਂਹਦਾ ਹੋਵੇ। ਚਲੋ ਉੱਥੇ ਉੱਥੇ ਆਪਾਂ ਜਾਵਾਂਗੇ ਨਾ, ਹੋਰ ਤੁਹਾਨੂੰ ਵਿਖਾਉਣੇ ਆ, ਚੈੱਕ ਕਰਾਉਣੇ ਆ। ਤੇ ਬਾਕੀ ਹੁਣ ਮੈਂ ਸੁਹਾਗਾ ਪਾ ਕੇ ਉੱਥੇ ਲੈ ਜਾਵਾਂ ਤੇ ਆਪਾਂ ਮਾਰਦੇ ਉੱਥੇ ਜਾ ਕੇ। ਤੇ ਗਾਇਸ, ਆਪਾਂ ਲੱਗ ਪਏ ਕਿ ਸੁਹਾਗਾ ਫੇਰਨ, ਤੁਸੀਂ ਕਰ ਸਕਦੇ ਚੈੱਕ। ਆ ਸਾਹਮਣੇ ਜਿੰਨਾ ਥਾਂ ਹੈਗਾ ਏ, ਆਪਾਂ ਫੇਰਦੇ ਪਏ ਸੁਹਾਗਾ। ਇੱਥੇ ਆਪਾਂ ਪੱਠੇ ਬੀਜਣੇ ਕੱਲ ਨੂੰ, ਵਾਹ ਵੂ ਕੇ ਇਹ ਸਾਰਾ ਥਾਂ ਆਪਾਂ ਬਣਾਉਣਾ ਏ। ਨਾਲੇ ਵਲੌਗ ਕੱਲ ਵਾਲੇ ਵਿੱਚ ਵੇਖਾਂਗੇ ਆਪਾਂ, ਨਾਲੇ ਤੁਹਾਨੂੰ ਦੱਸਾਂਗੇ ਕਿੰਨਾ ਬੀਜ ਪਾਇਆ, ਕੀ ਕੀਤਾ, ਸਾਰਾ ਕੁਝ ਦੱਸਾਂਗੇ ਵਿੱਚ ਵਲੌਗ ਦੇ। ਅਗਲਾ ਜੀ ਵਲੌਗ ਵੀ ਜ਼ਰੂਰ ਵੇਖਿਆ ਜੀ। ਬਾਕੀ ਹੁਣ ਸੁਹਾਗਾ ਮਾਰ ਕੇ ਆਪਾਂ ਵਲੌਗ ਐਂਡ ਕਰਦੇ ਹਾਂ। ਕੋਈ ਕੱਲ ਨੂੰ ਹਜੇ ਆਪਾਂ ਇੱਕ ਦੋ ਵਾਰੀ ਇਹ ਵਾਵਾਂਗੇ, ਫੇਰ ਚੰਗੀ ਤਰ੍ਹਾਂ ਬਰੀਕ ਕਰਕੇ ਫੇਰ ਆਪਾਂ ਪੱਠੇ ਬੀਜਣੇ ਨੇ ਇਹਦੇ 'ਚ। ਨਾਲੇ ਕਣਕ ਵਾਲੀ ਪੈਲੀ ਵੀ ਆਪਾਂ ਵਾਹੁਣੀ ਆ, ਇਹ ਝੋਨਾ ਕਣਕ ਬੀਜਣੀ ਆ। ਤੇ ਗਾਇਸ, ਆਪਾਂ ਆ ਗਏ ਸੀਗੇ ਸੁਹਾਗਾ ਮਾਰ ਕੇ ਤੇ ਬਾਕੀ ਤੁਹਾਨੂੰ ਮੈਂ ਟਰੈਕਟਰ ਦੀ ਅੱਗੇ ਲੁੱਕ ਚੈੱਕ ਕਰਾ ਦਿੰਦਾ ਵਾ। ਤੇ ਆਪਣੇ ਅੱਜ ਦਾ ਵਲੌਗ ਇੱਥੇ ਤੱਕ ਦਾ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਨਵੇਂ ਤੋਂ ਨਵਾਂ ਵਲੌਗ ਵੇਖਣ ਵਾਸਤੇ। ਹੁਣ ਕਰੋ ਚੈੱਕ, ਆਹ ਆਪਾਂ ਜਿਹੜੀ ਲਾਈਟ ਲਾਈ ਸੀਗੀ, ਟਾਇਰਾਂ 'ਚ ਵੀ ਲਾਈਟਾਂ ਲਾ ਤੀਆਂ ਸੀ ਉਦਣ, ਇਹ ਵੀ ਚੈੱਕ ਕਰ ਲਓ। ਮਿਲਦੇ ਆ ਕੱਲ ਨੂੰ ਨਵੇਂ ਵਲੌਗ ਦੇ ਵਿੱਚ।